ਬਹੁਤ ਖੁਸ਼ੀ ਹੋਈ ਵੱਡੀ ਗਿਣਤੀ ਵਿੱਚ ਸਾਥੀਆਂ ਨੂੰ ਦੇਖ ਕੇ। ਅੱਗੇ ਮੈਂ ਧੰਨਵਾਦ ਕਰਦਾ ਹੁੰਦਾ ਸੀਗਾ, ਅੱਜ ਸ਼ਾਇਦ ਮੈਨੂੰ ਧੰਨਵਾਦ ਕਰਨ ਦੀ ਲੋੜ ਹੈ ਨਹੀਂ। ਅੱਜ ਸਾਥੀਆਂ ਦੇ ਚਿਹਰੇ ਤੇ ਐਂ ਲੱਗ ਰਿਹਾ ਕਿ ਇਹ ਕਿਸੇ ਦੇ ਮਗਰ ਆਏ। ਅੱਜ ਸਾਥੀ ਆਪਦੇ ਮਗਰ ਆਏ। ਇੱਥੇ ਇੱਕ ਬੈਨਰ ਤੇ ਲਿਖਿਆ ਹੋਇਆ ਹੈ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ। ਅਸਲ ਦੇ ਵਿੱਚ ਸਾਥੀ ਇਸ ਕਮੇਟੀ ਮਗਰ ਵੀ ਨਹੀਂ ਆਏਗੇ, ਇਹਦੇ ਵਿੱਚ ਇੱਕ ਸ਼ਬਦ ਹੈਗਾ, ਸੰਘਰਸ਼। ਹਜ਼ਾਰਾਂ ਸਾਥੀ ਉਸ ਸੰਘਰਸ਼ ਦੇ ਮਗਰ ਆਏ ਹੈਗੇ। ਜ਼ੋਰਦਾਰ ਤਾੜੀਆਂ ਇਸ ਸੰਘਰਸ਼ ਲਈ, ਹਜ਼ਾਰਾਂ ਸਾਥੀਆਂ ਨੂੰ ਸੜਕ ਤੇ ਇਕੱਠਾ ਕਰਨ ਲਈ।
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਸਾਥੀਓ, ਇਨਸਾਨ ਦੀ ਫਿਤਰਤ ਹੈ, ਆਪਾਂ ਕਦੇ ਕਿਸੇ ਮਗਰ ਨਹੀਂ ਲੱਗਦੇਗੇ ਜਦੋਂ ਤੱਕ ਆਪਣਾ ਆਪਦਾ ਨਿੱਜੀ ਹਿੱਤ ਨਹੀਂ ਦਿਖਦਾਗਾ। ਤੇ ਅੱਜ ਆਪਾਂ ਹਜ਼ਾਰਾਂ ਦੀ ਗਿਣਤੀ ਵਿੱਚ ਆਪਦੇ ਮਗਰ, ਆਪਦੇ ਹਿੱਤਾਂ ਖਾਤਰ ਇਕੱਠੇ ਹੋਏ ਆ, ਤਾਂ ਕਿ ਆਪਣੇ ਸਭ ਦੇ ਸਾਂਝੇ ਹਿੱਤ ਪੂਰੇ ਹੋ ਜਾਣ। ਮਾਣ ਦੀ ਗੱਲ ਹੈ, ਆਪਾਂ ਹਜ਼ਾਰਾਂ ਕੰਪਿਊਟਰ ਅਧਿਆਪਕ ਇਹ ਸਮਝ ਪਾਏ ਕਿ ਸਾਡੇ ਹਿੱਤ ਖਤਰੇ 'ਚ ਹੈ। ਆਪਾਂ ਆਪਦੇ ਸਾਂਝੇ ਹਿੱਤਾਂ ਨੂੰ ਬਚਾਉਣ ਖਾਤਰ ਖੁਦ ਲੀਡਰ ਬਣ ਕੇ ਅੱਗੇ ਆਏ ਹਾਂ। ਸਰਕਾਰਾਂ ਕਿਸੇ ਜਥੇਬੰਦੀ ਦੇ 40-50 ਲੀਡਰਾਂ ਨੂੰ ਨਹੀਂ ਝੱਲ ਸਕਦੀਆਂ, ਤੇ ਜਦੋਂ ਹਜ਼ਾਰਾਂ ਕੰਪਿਊਟਰ ਅਧਿਆਪਕ ਲੀਡਰ ਸੜਕਾਂ ਤੇ ਆ ਗਏ, ਮੈਨੂੰ ਲੱਗਦਾ ਹੁਣ ਦੱਸਣ ਦੀ ਲੋੜ ਨਹੀਂ ਕਿ ਝੱਲ ਪਾਉਣਗੇ ਕਿ ਨਾ ਝੱਲ ਪਾਉਣਗੇ।
ਸਾਡਾ ਏਕਾ ਸਾਡਾ ਏਕਾ
ਜਿੰਦਾਬਾਦ! ਜਿੰਦਾਬਾਦ! 6-7 ਮਹੀਨੇ ਪਹਿਲਾਂ ਇੱਕ ਵੀਡੀਓ ਵੀ ਦੇਖੀ ਸੀ ਬੰਗਲਾਦੇਸ਼ ਦੀ, ਹਜ਼ਾਰਾਂ ਲੋਕ ਤੋਂ ਪ੍ਰਸ਼ਾਸਨ ਦੀ ਗਿਣਤੀ ਬਹੁਤ ਵੱਡੀ ਸੀਗੀ, ਪਰ ਉਹ ਹਜ਼ਾਰਾਂ ਲੋਕ ਬੈਰੀਕੇਡ ਤੋੜ ਕੇ ਤੇ ਬੈਰੀਕੇਡਾਂ ਦੀ ਗਿਣਤੀ ਗਿਣਤੀ 'ਚ ਰਹਿ ਗਈ ਜਦੋਂ ਲੋਕ ਇਕੱਠੇ ਹੋ ਗਏ। ਕਿਉਂ? ਉਹਨਾਂ ਤੇ ਉਹਨਾਂ ਤੋਂ ਅਧਿਕਾਰ ਖੋਹੇ ਜਾ ਰਹੇ ਸੀਗੇ। ਆਪਣੀ ਕੰਪਿਊਟਰ ਅਧਿਆਪਕਾਂ ਦੀ ਕਮੀ ਕੀ ਰਹੀ, ਆਪਾਂ ਹਜੇ ਸਮਝ ਹੀ ਨਹੀਂ ਪਾਏ ਕਿ ਸਾਡੇ ਅਧਿਕਾਰ ਖੋਹੇ ਜਾ ਰਹੇ ਆ। ਆਪਾਂ ਲੜ ਰਹੇ ਸੀ ਪੇ ਕਮਿਸ਼ਨ ਪਿੱਛੇ, ਕਦੇ ਸਿੱਖਿਆ ਵਿਭਾਗ ਦੀ ਮਰਜਿੰਗ ਪਿੱਛੇ, ਕਦੇ ਸਾਡਾ ਡੀਏ ਰਹਿ ਗਿਆ, ਕਦੇ ਸਾਡੇ ਤੇ ਹਾਜ਼ਰੀ ਰਜਿਸਟਰ ਨਹੀਂ ਹੁੰਦੇ। ਪਰ ਜਦੋਂ ਤੱਕ ਆਪਾਂ ਨਹੀਂ ਸਮਝਿਆ ਕਿ ਇਹ ਚੀਜ਼ਾਂ ਸਾਡੇ ਅਧਿਕਾਰ ਹੈ, ਭਾਰਤ ਦੇ ਸੰਵਿਧਾਨ ਦੇ ਤਹਿਤ ਸਾਨੂੰ ਅਧਿਕਾਰ ਮਿਲਦਾ, ਸਾਡੇ ਨਾਲ ਬਰਾਬਰੀ ਦਾ ਵਿਵਹਾਰ ਹੋਵੇ। ਉਹਨਾਂ ਹਿੱਤਾਂ ਨੂੰ ਜਦੋਂ ਤੱਕ ਆਪਾਂ ਆਪਣੇ ਅਧਿਕਾਰਾਂ ਨਾਲ ਨਹੀਂ ਜੋੜਾਂਗੇ, ਆਪਣੇ ਅੰਦਰ ਲੜਨ ਦਾ ਜਜ਼ਬਾ ਨਹੀਂ ਪੈਦਾ ਹੋਊਗਾ। ਇਹਨਾਂ ਅਧਿਕਾਰਾਂ ਨਾਲ ਜੁੜਿਆ ਹੋਇਆ ਆਪਣਾ ਜਿਉਣ ਦਾ ਅਧਿਕਾਰ। ਜਿਵੇਂ ਮੈਂ ਪਿਛਲੀ ਵਾਰ ਵੀ ਆਪਦੇ ਬਿਆਨ 'ਚ ਕਿਹਾ ਸੀ, ਜਦੋਂ ਤੱਕ ਤੁਸੀਂ ਆਪਣੇ ਇਹਨਾਂ ਹਿੱਤਾਂ ਨੂੰ, ਸਿੱਖਿਆ ਵਿਭਾਗ ਦੀ ਮਰਜਿੰਗ ਨੂੰ ਆਪਦੇ ਜਿਉਣ ਦਾ ਅਧਿਕਾਰ ਨਹੀਂ ਸਮਝੋਗੇ, ਆਪਦੇ ਬੱਚਿਆਂ ਦੇ ਜਿਉਣ ਦਾ ਅਧਿਕਾਰ ਨਹੀਂ ਸਮਝੋਗੇ, ਤੁਸੀਂ ਲੜ ਨਹੀਂ ਪਾਓਗੇ। ਐਸ ਕਰਕੇ ਅੱਜ ਆਪਾਂ ਹਜ਼ਾਰਾਂ ਸਾਥੀ ਆਪਦਾ ਜਿਉਣ ਦਾ ਅਧਿਕਾਰ ਲੈਣ ਲਈ ਆਏ ਆ ਭਗਵੰਤ ਮਾਨ ਤੋਂ, ਜਿਹਦੇ ਕੋਲ ਭਗਵੰਤ ਮਾਨ ਕੋਲੇ ਰੋਕਣ ਦਾ ਅਧਿਕਾਰ ਵੀ ਹੈ ਨਹੀਂਗਾ। ਭਗਵੰਤ ਮਾਨ ਨੂੰ ਕੁਰਸੀ ਤੋਂ ਥੱਲੇ ਤਾਂ ਆਪਾਂ ਲਾਹ ਸਕਦੇ, ਪਰ ਜਿਉਣ ਦਾ ਅਧਿਕਾਰ ਨਹੀਂ ਆਪਣੇ ਕੋਲ ਲੈ ਸਕਦਾ। ਇੱਕ ਸਿਫਤ ਮੈਂ ਇਸ ਸੰਗਰੂਰ ਮੋਰਚੇ ਅਤੇ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਸੰਘਰਸ਼ ਦੀ ਕਰਨਾ ਚਾਹੂੰਗਾ। ਆਪਾਂ ਕੀ ਖੱਟਿਆ?
15 ਦਿਨ ਪਹਿਲਾਂ ਰੈਲੀ ਹੋਈ ਸੀਗੀ, ਡੀਟੀਐਫ ਦੇ ਸੂਬਾ ਪ੍ਰਧਾਨ ਵਿਕਰਮਦੇਵ ਸਿੰਘ ਜੀ ਨੇ ਕਿਹਾ ਸੀ, ਕੰਪਿਊਟਰ ਅਧਿਆਪਕ ਇੱਕ ਬਹਾਦਰ ਕੌਮ ਹੈ। ਇਹ ਨਾਮ ਇਹਨਾਂ ਨੇ ਗਿਣਤੀ ਕਰਕੇ ਨਹੀਂ, ਆਪਦੀ ਮਿਹਨਤ ਨਾਲ ਖੱਟਿਆ ਹੈਗਾ। ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਲੜਦੇ ਕੰਪਿਊਟਰ ਅਧਿਆਪਕਾਂ ਲਈ। ਉਹਨਾਂ ਨੇ ਕਿਸੇ ਹੋਰ ਰਿਸ਼ਤੇਦਾਰੀ ਦੇ ਨਾਤੇ ਨਹੀਂ, ਸੜਕਾਂ ਤੇ ਅਣਗਿਣਤ ਦਿਨ ਭੁੱਖ ਹੜਤਾਲ ਤੇ ਬੈਠੇ, ਦਿਨ ਰਾਤ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ 24 ਘੰਟਿਆਂ ਦੀ ਲੜੀਵਾਰ ਭੁੱਖ ਹੜਤਾਲ ਨੂੰ ਦੇਖਦੇ ਹੋਏ ਟੀਚਰ ਡੇ ਤੇ ਇੱਕ ਤਿੱਖਾ ਐਕਸ਼ਨ ਕਰਕੇ ਆਜ ਤੱਕ ਤੇ ਖਬਰ ਲਿਆ ਕੇ ਸਾਰੇ ਭਾਰਤ ਦੇ ਵਿੱਚ ਇੱਕ ਖਬਰ ਬਣਾਤੀ, ਕੰਪਿਊਟਰ ਅਧਿਆਪਕ ਲੜ ਸਕਦੇ ਆ, ਆਪਦੀ ਮਿਹਨਤ ਨਾਲ ਖੱਟਿਆ। ਡੀਟੀਐਫ ਦਿਗਵਿਜੇਪਾਲ ਸ਼ਰਮਾ ਜੀ ਦੇ ਜ਼ਿਲ੍ਹਾ ਪ੍ਰਧਾਨ ਬਠਿੰਡਾ ਰੇਸ਼ਮ ਸਿੰਘ ਜੀ, ਪਿਛਲੇ ਹਫਤੇ ਉਹਨਾਂ ਨਾਲ ਮੈਂ ਹਫਤਾ ਕੁ ਘੰਟਾ ਕੁ ਮੀਟਿੰਗ ਕੀਤੀ ਸੀਗੀ ਵਿਚਾਰ ਚਰਚਾ ਲਈ, ਵਿਉਂਤਬੰਦੀ ਲਈ। ਉਹਨਾਂ ਨੇ ਇੱਕ ਖਾਸ ਗੱਲ ਦੱਸੀ, ਤੁਹਾਡੀਆਂ ਰੈਲੀਆਂ 'ਚ ਇੱਕ ਬਹੁਤ ਵਧੀਆ ਚੀਜ਼ ਹੋਣ ਲੱਗੀ ਹੈ ਕੰਪਿਊਟਰ ਅਧਿਆਪਕਾਂ ਦੇ ਡਿਸਿਪਲਿਨ। ਆਮ ਕਰਕੇ ਸਾਥੀ ਇੱਧਰ ਉੱਧਰ ਖੜੇ ਨੇ ਤੇ ਮੈਨੂੰ ਤਾਂ ਹੁਣ ਕਿਤੇ ਕੋਈ ਸਾਥੀ ਦਿਖ ਨਹੀਂ ਰਿਹਾ ਕਿ ਸਾਈਡ ਤੇ ਵੇਖ ਰਿਹਾ। ਇੱਕ ਵਾਰ ਆਹ ਡਿਸਿਪਲਿਨ ਆਪਾਂ ਹਾਸਲ ਕੀਤਾ ਆਪਣੇ ਸੰਘਰਸ਼ ਰਾਹੀਂ, ਕੰਪਿਊਟਰ ਅਧਿਆਪਕ ਲੜਨਾ ਸਿੱਖ ਰਹੇ ਹੈ, ਅਨੁਸ਼ਾਸਨ ਆ ਰਿਹਾ ਹੈ, ਆਪਾਂ ਮੰਚ ਨੂੰ ਸੁਣਨ ਦੀ ਕਾਬਲੀਅਤ ਰੱਖ ਰਹੇ ਹਾਂ, ਆਪਾਂ ਝੰਡਿਆਂ ਰਾਹੀਂ, ਡੰਡਿਆਂ ਰਾਹੀਂ ਸਰਕਾਰ ਨੂੰ ਦੱਸ ਰਹੇ ਹਾਂ, ਪਰ ਨਾਲ ਨਾਲ ਭੀੜ ਨਹੀਂ, ਇੱਕ ਫੋਰਸ ਵਾਂਗੂ ਕੰਮ ਕਰ ਰਹੇ ਹਾਂ, ਸੈਨਿਕਾਂ ਵਾਂਗੂ ਕੰਮ ਕਰ ਰਹੇ ਹਾਂ। ਸੰਘਰਸ਼ ਲਈ ਇੱਕ ਹੋਰ ਜ਼ਰੂਰੀ ਲੋੜ ਹੁੰਦੀ ਹੈ ਕੰਟੀਨਿਊਸ ਮਿਹਨਤ। ਜਦੋਂ ਦਾ ਆਪਣਾ ਸੰਗਰੂਰ ਮੋਰਚਾ ਚੱਲਿਆ, ਸਭ ਤੋਂ ਪਹਿਲਾਂ ਗਵਰਨਮੈਂਟ ਟੀਚਰ ਯੂਨੀਅਨ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਪਹਿਲੀ ਮੰਗ ਕੰਪਿਊਟਰ ਵਾਸਤੇ ਸਾਰੇ ਜ਼ਿਲ੍ਹਿਆਂ 'ਚ ਮੰਗ ਪੱਤਰ ਦਿੱਤੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਜੀਟੀਯੂ ਲਈ। ਜੇ ਕੰਪਿਊਟਰ ਅਧਿਆਪਕਾਂ ਨੇ ਤਾਂ ਦਿੱਤੇ ਨਾ ਦਿੱਤੇ, ਪਰ ਜੀਟੀਯੂ ਨੇ ਕੰਪਿਊਟਰ ਅਧਿਆਪਕਾਂ ਲਈ ਮੰਗ ਪੱਤਰ ਦਿੱਤੇ। ਆਪਣਾ ਕੰਮ ਸੰਗਰੂਰ ਮੋਰਚੇ 'ਚ ਬੈਠੇ ਤਾਂ ਚਾਹੇ 40 ਹੋਣ, ਪਰ 23 ਦੇ 23 ਡੀਸੀ ਕੋਲੇ, ਡੀਓਸ ਕੋਲੇ ਆਪਣੀ ਮੰਗ ਗਈ। ਪਹਿਲੇ ਨੰਬਰ ਤੇ ਸੰਘਰਸ਼ੀ ਕੰਪਿਊਟਰ ਅਧਿਆਪਕਾਂ ਦੀ ਮੰਗ ਪੂਰੀ ਕੀਤੀ ਜਾਵੇ। ਇਹ ਪ੍ਰਾਪਤੀਆਂ ਆਪਣੀਆਂ ਸੰਗਰੂਰ ਮੋਰਚੇ ਦੀਆਂ, ਸੰਘਰਸ਼ ਦੀਆਂ, ਕਿ ਕੰਪਿਊਟਰ ਅਧਿਆਪਕ ਲੜਨਾ ਸਿੱਖ ਗਏ, ਕੰਪਿਊਟਰ ਅਧਿਆਪਕ ਬਹਾਦਰ ਕੌਮ ਬਣ ਚੁੱਕੇ ਹੈ, ਕੰਪਿਊਟਰ ਅਧਿਆਪਕ ਲਗਾਤਾਰ ਲੜ ਸਕਦੇ ਹੈ। ਤੇ 105 ਦਿਨਾਂ ਦੀ ਲੜੀਵਾਰ ਭੁੱਖ ਹੜਤਾਲ ਇਸ ਚੀਜ਼ ਦਾ ਰਿਕਾਰਡ ਹੈ। ਪਿਛਲੇ ਲਗਭਗ 20 ਤੋਂ 22 ਸਾਲਾਂ ਦੇ ਵਿੱਚ ਮੈਂ ਤਾਂ ਨਹੀਂ ਦੇਖੀ ਕੰਪਿਊਟਰ ਅਧਿਆਪਕ ਰਹੀ ਸੀ। ਇਹਦੇ ਲਈ ਕੰਪਿਊਟਰ ਅਧਿਆਪਕ ਆਪਾਂ ਸਾਰੇ ਸਾਥੀ ਇੱਕ ਸ਼ਲਾਘਾ ਤੇ ਵਧਾਈ ਦੇ ਪਾਤਰ ਹੈ। ਪਰ ਆਪਣੇ ਨਾਲ ਇੰਨੀਆਂ ਜਥੇਬੰਦੀਆਂ ਕਿਉਂ ਆ ਰਹੀਆਂ, ਆਪਾਂ ਨੂੰ ਇਹ ਵੀ ਸਮਝਣਾ ਪਊਗਾ। ਇਹ ਆਪਣੀ ਮੰਗ ਲਈ ਨਹੀਂ ਆ ਰਹੀਆਂ। ਇਹਨਾਂ ਨੂੰ ਲੱਗ ਰਿਹਾ ਹੈ ਇਸ ਅਧਿਆਪਕ ਲਹਿਰ ਨੂੰ ਮਜ਼ਬੂਤ ਕੀਤਾ ਜਾਵੇ, ਸਿੱਖਿਆ ਵਿਭਾਗ ਬਚਾਇਆ ਜਾਊਗਾ। ਜੇ ਆਪਾਂ ਸਿੱਖਿਆ ਵਿਭਾਗ 'ਚ ਮਰਜ ਹੋਵਾਂਗੇ ਤੇ ਸਿੱਖਿਆ ਵਿਭਾਗ ਨੂੰ ਬਚਾਉਣ ਵਿੱਚ ਆਪਾਂ ਵੀ ਯੋਗਦਾਨ ਪਾਵਾਂਗੇ। ਕਿਸਾਨ ਜਥੇਬੰਦੀਆਂ ਆਪਣੇ ਨਾਲ ਕਿਉਂ ਆ ਰਹੀਆਂ? ਅਧਿਆਪਕ ਸੜਕਾਂ ਤੋਂ ਦੁਬਾਰਾ ਸਕੂਲਾਂ 'ਚ ਪਹੁੰਚਣਗੇ, ਸਾਡੇ ਬੱਚਿਆਂ ਨੂੰ ਪੜ੍ਹਾਉਣਗੇ, ਡਾਕਟਰ ਬਣਾਉਣਗੇ, ਇੰਜੀਨੀਅਰ ਬਣਾਉਣਗੇ, ਵਕੀਲ ਬਣਾਉਣਗੇ। ਪਰ ਜੇ ਅਧਿਆਪਕਾਂ ਦਾ ਫਿਊਚਰ ਹੀ ਖਤਰੇ 'ਚ ਹੈ, ਕੰਪਿਊਟਰ ਅਧਿਆਪਕ ਕਿਸੇ ਨੇ ਬੀਟੈਕ, ਕਿਸੇ ਨੇ ਬੀਸੀਏ, ਕਿਸੇ ਨੇ ਐਮਐਸਸੀ IT, ਕਿਸੇ ਨੇ ਡਿਪਲੋਮਾ, ਚੰਗੀਆਂ ਚੰਗੀਆਂ ਅੱਜ ਦੀਆਂ ਮਹਿੰਗੀਆਂ ਪੜ੍ਹਾਈਆਂ ਕਰਕੇ ਨੌਕਰੀ ਹਾਸਲ ਕੀਤੀ, ਉਹਨਾਂ ਤੇ ਧੱਕਾ ਹੋ ਰਿਹਾ।
ਮੈਨੂੰ ਤਾਂ ਸ਼ਰਮ ਆਉਂਦੀ ਹੈ ਕਹਿੰਦੇ ਹੋਏ, ਆਈਏਐਸ ਪੀਸੀਐਸ ਕਿਹੋ ਜਿਹੇ ਲੱਗਿਆ ਜਿਹਨੂੰ ਹਜੇ ਤੱਕ ਪੱਤਰ ਨਹੀਂ ਪੜ੍ਹਨਾ ਆਇਆ ਹੈਗਾ। ਇਹਨਾਂ ਨੂੰ ਤਾਂ ਆਪਦੇ ਆਈਏਐਸ ਦੀ ਡਿਗਰੀ ਨੂੰ ਅੱਗ ਲਾ ਦੇਣੀ ਚਾਹੀਦੀ ਹੈਗੀ, ਜਿਨ੍ਹਾਂ ਤੋਂ ਹਜੇ ਤੱਕ 11 ਸਾਲਾਂ 'ਚ ਇੱਕ ਸਰਕਾਰੀ ਪੱਤਰ ਹਜੇ ਤੱਕ ਨਹੀਂ ਪੜ੍ਹਨਾ ਆਇਆ ਕਿ ਇਹਨਾਂ ਤੇ ਲਿਖਿਆ ਹੋਇਆ ਸਿਵਲ ਸਰਵਿਸ ਰੂਲ ਲਾਗੂ ਕੀਤੇ ਜਾਣ। ਕੀ ਇਹ ਚਾਪਲੂਸੀ ਕਰਨਾ ਚਾਹੁੰਦੇ ਕਦੀ ਭਗਵੰਤ ਮਾਨ ਦੀ ਸਰਕਾਰ ਦੀ ਜਾਂ ਜਿਹੜੀ ਵੀ ਸਰਕਾਰ ਆ ਗਈ? ਉਹ ਸਾਰੀਆਂ ਕਿਤਾਬਾਂ ਜਿਹੜੀ ਆਈਏਐਸ ਦੇ ਬਣਨ ਦੇ ਦੌਰਾਨ ਪੜ੍ਹੀਆਂ ਗਈਆਂ, ਆਜ਼ਾਦੀ ਦੀ ਲੜਾਈ, ਕਦੇ ਭਗਤ ਸਿੰਘ, ਆਟੋਬਾਇਓਗ੍ਰਾਫੀ, ਸਾਰੀਆਂ ਭੁੱਲ ਗਏ। ਜੇ ਮੈਂ ਚਾਪਲੂਸੀ ਕਰਨੀ ਹੈ, ਬਥੇਰੇ ਤਰੀਕੇ ਕਰਨ ਦੇ, ਪਰ ਜੇ ਆਪਾਂ ਚਾਹੁੰਦੇ ਹੈਗੇ, ਅਸੀਂ ਅਫਸਰ ਬਣੇ ਹੈਗੇ, ਅਸੀਂ ਸਰਕਾਰ ਨੂੰ ਗਲਤ ਕਹਿ ਸਕਦੇ ਹਾਂ, ਇਹਨਾਂ ਦੇ ਪੱਤਰ ਲਾਗੂ ਨਹੀਂ ਹੋਏ, ਉਹਦੇ ਵਿੱਚ ਆਪਦਾ ਭੂਮਿਕਾ ਨਿਭਾਉਣ। ਪਰ ਆਪਣੇ ਲਈ ਸ਼ਰਮ ਦੀ ਗੱਲ ਹੈ, ਪੰਜਾਬ ਦੇ ਵਿੱਚ ਆਪਣੇ ਅਫਸਰਸ਼ਾਹੀ ਸਰਕਾਰ ਦੀ ਗੁਲਾਮ ਬਣ ਚੁੱਕੀ ਹੈ। ਤੇ ਆਪਾਂ ਨੂੰ ਇਹਨਾਂ ਨਾਲ ਹੁਣ ਉਸ ਤਰੀਕੇ ਨਾਲ ਸੰਘਰਸ਼ ਕਰਨਾ ਪਊਗਾ ਜਿਹੋ ਜਿਹੇ ਭਾਲਦੇ ਆ। ਅੱਜ ਆਪਾਂ ਆ ਗਏ, ਕਿਹੜਾ ਕਿਹੜਾ ਸਰਕਾਰ ਨਾਲ ਮੀਟਿੰਗ ਕਰਨਾ ਚਾਹੁੰਦਾ ਹੈਗਾ? ਕੋਈ ਮੀਟਿੰਗ ਕਰਨਾ ਚਾਹੁੰਦਾ ਹੈਗਾ?
ਬੜੀਆਂ ਹੋ ਗਈਆਂ।
ਬੜੀਆਂ ਹੋ ਗਈਆਂ। ਜੇ ਪਹਿਲਾਂ ਦੱਸ ਦਿਓ, ਸਾਡੇ ਤਾਂ ਸਾਥੀ ਕਰਦੇ ਨਹੀਂ, ਤੁਸੀਂ ਕਰਿਓ।
ਕੋਈ ਮੀਟਿੰਗ ਨਹੀਂ ਚਾਹੀਦੀ। ਆ ਬੇਸਿੱਟਾ ਮੀਟਿੰਗਾਂ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਮੀਟਿੰਗਾਂ ਦੇ ਕੇ ਭੱਜਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅੱਜ ਲੜਨ ਆਏ ਹੋ? ਸਰਕਾਰ ਨੂੰ ਕੁਰਸੀ ਤੋਂ ਘੜੀਸ ਕੇ ਥੱਲੇ ਸਿੱਟਣ ਆਏ ਹੋ? ਅੱਜ ਆਪਾਂ ਇਹੋ ਜਿਹਾ ਉਰੇ ਐਗਜ਼ਾਮਪਲ ਸੈੱਟ ਕਰਕੇ ਜਾਵਾਂਗੇ, ਭਗਵੰਤ ਮਾਨ ਵੀ ਆ ਰਹੂ ਕੰਪਿਊਟਰ ਅਧਿਆਪਕ ਸੰਗਰੂਰ ਚ ਆਏ ਸੀਗੇ। ਮੁਰਦਾਬਾਦ। ਉਹਦੇ ਲਈ ਸਾਨੂੰ ਸਭ ਤੋਂ ਵੱਧ ਲੋੜ ਕੀ ਹੈ? ਵੱਡੀ ਗਿਣਤੀ ਵਿੱਚ ਸਾਥੀਆਂ ਦੀ ਭੀੜ ਦੀ ਲੋੜ ਨਹੀਂ ਗੀ, ਪਰ ਲੀਡਰਸ਼ਿਪ ਨੂੰ ਇੱਕ ਡਿਸਿਪਲਿਨਡ ਫੋਰਸ ਦੀ ਲੋੜ ਹੈ। ਔਰ ਲਘੂ ਨੂੰ ਕਹਿਣਾ, ਜੇ ਤਾਂ ਕਹਿਤਾ ਵੀ ਖੜੇ ਹੋ ਜਾਓ ਤਾਂ ਖੜੇ ਹੋ ਜਾਓ, ਜੇ ਕਹਿਤਾ ਬੈਠ ਜਾਓ ਤਾਂ ਬੈਠ ਜਾਓ। ਇੱਕ ਵੀ ਸਾਥੀ ਤੇ ਡੰਡਾ ਪੈ ਗਿਆ, ਜਿਹੜੇ ਪੁਲਿਸ ਵਾਲੇ ਨੇ ਡੰਡਾ ਮਾਰਿਆ, ਸਾਰੀ ਉਮਰ ਉਹਦੀ ਨੌਕਰੀ ਪਛਤਾਊਗਾ, ਮੇਰੀ ਨੌਕਰੀ ਕਿੱਥੇ ਗਈ। ਆਪਣੇ ਚੋਂ ਕਿਸੇ ਸਾਥੀ ਨੇ ਮਿਸਬਿਹੇਵ ਕਰਤਾ, ਇੱਧਰ ਪੁਲਿਸ ਵਾਲੀਆਂ ਭੈਣਾਂ ਖੜੀਆਂ ਹੈਗੀਆਂ, ਇਹਨਾਂ ਦੀ ਵੀ ਜਾਨ ਆਪਣੀ ਜ਼ਿੰਮੇਵਾਰੀ ਬਣਦੀ ਹੈ। ਜੇਕਰ ਆਹ ਭੈਣ ਹੈਗੀਆਂ, ਆਹ ਵੀ ਸਾਡੀਆਂ ਭੈਣਾਂ ਹੈਗੀਆਂ। ਜੇਕਰ ਆਹ ਭਾਈ ਹੈਗੇ, ਇਹ ਵੀ ਸਾਡੇ ਭਾਈ ਹੈਗੇ। ਆਪਾਂ ਭੀੜ ਵਾਂਗੂ ਨਹੀਂ ਬਿਹੇਵ ਕਰਨਾ, ਪੜ੍ਹੇ ਲਿਖੇ ਅਧਿਆਪਕ ਵਾਂਗੂ ਬਿਹੇਵ ਕਰਨਾ ਹੈ, ਜਥੇਬੰਦੀ ਸੰਗਠਨ ਵਾਂਗੂ ਬਿਹੇਵ ਕਰਨਾ ਹੈ। ਆਪਾਂ ਉਹਦੇ ਹੱਕ ਨਾਲ ਆਏ ਹਾਂ। ਆਪਣੀ ਲੜਾਈ ਡੰਡੇ ਮਾਰ ਕੇ ਨਹੀਂ, ਡੰਡੇ ਖਾ ਕੇ ਲੜੀ ਜਾਊਗੀ। ਜੇਕਰ ਡੰਡੇ ਖਾਣ ਦੀ ਸ਼ਮਤਾ ਹੈਗੀ ਹੈ, ਫੇਰ ਤਾਂ ਆਪਾਂ ਬੈਠੀਏ। ਜੇਕਰ ਆਪਾਂ ਡੰਡੇ ਮਾਰਨ ਆਏ ਹੈਗੇ, ਡੰਡਾ ਤੁਸੀਂ ਮਾਰੋਗੇ, ਕ੍ਰਿਮੀਨਲ ਕੇਸ ਕਿਸੇ ਹੋਰ ਤੇ ਦਰਜ ਹੋ ਜਾਊਗਾ, ਅਸੀਂ ਉਹਨੂੰ ਡਿਫੈਂਡ ਵੀ ਨਹੀਂ ਕਰ ਪਾਵਾਂਗੇ। ਆਪਾਂ ਸਰਕਾਰ ਨਾਲ ਲੜ ਰਹੇ ਹਾਂ, ਇਹ ਕੋਈ ਦੋ ਫੌਜਾਂ ਨਹੀਂ ਲੜ ਰਹੀਆਂ। ਯੁੱਧ ਦੇ ਮੈਦਾਨ 'ਚ ਉਹ ਲੜਾਈਆਂ ਤਲਵਾਰਾਂ ਵਾਲੀਆਂ ਹੁੰਦੀਆਂ, ਇੱਥੇ ਲੜਾਈ ਕਲਮ ਦੀ ਹੈ। ਇੱਕ ਇੱਕ ਸਾਥੀ ਦੇ ਪਿਆ ਡੰਡਾ, ਉਹਦਾ ਬਦਲਾ ਅਸੀਂ ਲਵਾਂਗੇ, ਪਰ ਪੜ੍ਹੇ ਲਿਖੇ ਤਰੀਕੇ ਨਾਲ ਲਵਾਂਗੇ, ਐਜੂਕੇਟਡ ਵੇ ਨਾਲ ਲਵਾਂਗੇ। ਪਰ ਇਹ ਭਰੋਸਾ ਦਿਵਾਉਣਾ ਹੈ, ਜਿਹੜੇ ਸਾਥੀ ਦੇ ਡੰਡਾ ਵੱਜ ਗਿਆ, ਉਹਦੀ ਮਰ੍ਹਮ ਪੱਟੀ ਦਾ ਇਲਾਜ ਸਮੇਤ ਜਿਹਦੇ ਡੰਡਾ ਵੱਜਿਆ, ਉਹ ਨੌਕਰੀ 'ਚ ਰਹਿ ਗਿਆ, ਸੰਘਰਸ਼ ਕਮੇਟੀ ਇੱਥੇ ਨਹੀਂ ਰਹੂਗੀ। ਉਹਦੀ ਨੌਕਰੀ ਅਸੀਂ ਖਾ ਕੇ ਜਾਵਾਂਗੇ। ਸਾਰੇ ਪੁਲਿਸ ਵਾਲੇ ਉੱਠਦੇ, ਇੱਕ ਵੀ ਸਾਥੀ ਡੰਡਾ ਵੱਜ ਗਿਆ, ਯਾਦ ਰੱਖ ਲਓ, ਚਾਹੇ ਫੀਮੇਲ ਹੈ ਚਾਹੇ ਮੇਲ ਹੈ, ਤੁਹਾਡੀ ਨੌਕਰੀ ਨਹੀਂ ਰਹੂਗੀ। ਡੰਡਾ ਮਾਰਨ ਦੀ ਗਲਤੀ ਨਾ ਕਰ ਲਿਓ, ਬੇਨਤੀ ਹੈ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਫਸਰਸ਼ਾਹੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਾਥੀਓ, ਅੱਜ ਜਿੰਨੇ ਕੁ ਬੈਰੀਕੇਡ ਹੈ, ਇਹ ਤਾਂ ਆਪਾਂ ਸਾਰੇ ਪੱਟ ਕੇ ਅੱਗੇ ਜਾਵਾਂਗੇ। ਗੱਲ ਤਾਂ ਇਹ ਹੈ ਕਿ ਅੱਜ ਆਪਾਂ ਨਾਲ ਆਪਦੇ ਹੱਕ ਲੈ ਕੇ ਜਾਵਾਂਗੇ ਕਿ ਨਾ ਲੈ ਕੇ ਜਾਵਾਂਗੇ, ਉਹ ਆਪਣਾ ਜਜ਼ਬਾ ਦੱਸੂਗਾ। ਇੱਕ ਦਿਨ ਬਹਿਣਾ ਹੈ, 2 ਦਿਨ ਬਹਿਣਾ ਹੈ ਕਿ 20 ਦਿਨ ਬਹਿਣਾ ਹੈ, ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ। ਵੈਸੇ ਆਪਾਂ ਘਰੋਂ ਕਹਿ ਕੇ ਤਾਂ ਆਉਂਦੇ ਹੈਗੇ, ਅਸੀਂ ਅੱਜ ਜਾਂਦੇ ਨਹੀਂ, ਪਰ ਸੰਗਰੂਰ ਮੋਰਚਾ ਇੱਕ ਉਲਾਂਭਾ ਮੈਂ ਸਾਰੇ ਸਾਥੀਆਂ ਨੂੰ ਦੇਣਾ ਚਾਹੂੰਗਾ, 105 ਦਿਨ ਦਾ ਲੱਗਿਆ ਹੋਇਆ ਹੈ। ਉੱਥੇ ਹਜ਼ਾਰਾਂ ਛੱਡੋ, ਸਾਨੂੰ ਸੈਂਕੜੇ ਸਾਥੀ ਨਹੀਂ ਮਿਲਦੇਗੇ। ਆਪਾਂ ਅਗਲੇ ਜਜ਼ਬੇ ਨਾਲ ਨਾ ਕਹੀਏ, ਅਸੀਂ ਤਾਂ ਆ ਕੇ ਲੈ ਕੇ ਜਾਵਾਂਗੇ, ਪਰ ਜੇ ਬਿਠਾ ਲਿਆ, ਅਸੀਂ ਨਾਮਾਂ ਦੇ ਪਹਿਲਾਂ ਗਿਣਤੀ ਲਿਖਾਵਾਂਗੇ, ਕਿਹੜਾ ਕਿਹੜਾ ਸਾਥੀ ਅੱਜ ਬਹਿ ਗਿਆ ਤੇ ਕਿੰਨੇ ਦਿਨ ਬੈਠ ਸਕਦਾ ਹੈ। ਅਸੀਂ ਬੈਠੇ ਹਾਂ, ਉਹਦੇ 100 ਦਿਨ ਬੈਠੇ ਹੈਗੇ। ਉਹ ਸੰਗਰੂਰ ਮੋਰਚਾ ਉਰੇ ਲੱਗ ਜਾਊਗਾ ਜੇ ਤੁਸੀਂ ਬੈਠੇ ਹੋ ਤਾਂ। ਕੀ ਤਿਆਰ ਹੋ? ਸਾਰਾ ਸੰਗਰੂਰ ਪ੍ਰਬੰਧ ਕਰ ਲੂਗਾ। ਜੇ ਤੁਸੀਂ ਤਿਆਰ ਹੋ, ਭਗਵੰਤ ਮਾਨ ਉਰੇ ਆ ਕੇ ਤੁਹਾਨੂੰ ਪੱਤਰ ਦੇ ਕੇ ਜਾਊਗਾ, ਪਰ ਪਹਿਲਾਂ ਫੈਸਲਾ ਤੁਸੀਂ ਆਪਦਾ ਕਰ ਲਓ। ਮੰਚ ਤੋਂ ਮੈਂ ਸੱਦਾ ਦੇ ਰਿਹਾ, ਸੰਗਰੂਰ ਮੋਰਚਾ ਡੀਸੀ ਦਫ਼ਤਰ ਤੋਂ ਲੈ ਕੇ ਆਪਾਂ ਉਰੇ ਸ਼ਿਫਟ ਕਰ ਦਾਂਗੇ, ਪਰ ਪਹਿਲਾਂ ਤੁਸੀਂ ਆਪਦਾ ਫੈਸਲਾ ਕਰ ਲਓ ਕਿ ਤੁਸੀਂ ਪੱਕੇ ਤੌਰ ਤੇ ਉਰੇ ਬੈਠਣ ਨੂੰ ਤਿਆਰ ਹੋ?
ਤਿਆਰ ਆ ਜੀ।
ਇਸ ਕਰਕੇ ਹਜੇ ਆਪਦਾ ਸੋਚ ਸਮਝ ਕੇ ਫੈਸਲਾ ਕਰ ਲਓ, ਆਪਾਂ ਲੜਨਾ ਕਿੰਨਾ ਕੁ ਹੈ, ਕਿੰਨੀ ਕੁ ਸਮਰੱਥਾ ਆਪਣੇ 'ਚ, ਆਪਾਂ ਆਪਣੇ ਲੜਨ ਦੀ ਸਮਰੱਥਾ ਵਧਾਈਏ। ਜੇ ਆਪਾਂ ਪ੍ਰਾਪਤੀ ਕਰਨੀ ਹੈ, ਜਿੰਨੀ ਆਪਣੀ ਲੜਨ ਦੀ ਸਮਰੱਥਾ ਹੋਊਗੀ, ਉਸੇ ਹਿਸਾਬ ਨਾਲ ਸਰਕਾਰ ਆਪਾਂ ਨੂੰ ਦੇਊਗੀ। ਪਰ ਜਿੰਨਾ ਆਪਾਂ ਡਿਸਿਪਲਿਨ ਰਵਾਂਗੇ, ਜਿੰਨਾ ਸਾਡੇ ਤੇ ਭਰੋਸਾ ਰੱਖੋਗੇ, ਤਾਂ ਕਿ ਅਸੀਂ ਤੁਹਾਡੀ ਲੜਨ ਦੀ ਸਮਰੱਥਾ ਅਨੁਸਾਰ ਸਰਕਾਰ ਨਾਲ ਲੜ ਸਕੀਏ, ਤੁਹਾਡੀ ਲੜਨ ਦੀ ਸਮਰੱਥਾ ਅਨੁਸਾਰ ਡਿਫੈਂਸ ਕਰ ਸਕੀਏ, ਤੁਹਾਡੀ ਲੜਨ ਦੀ ਸਮਰੱਥਾ ਅਨੁਸਾਰ 22 ਤਰੀਕ ਨੂੰ ਅੱਗੇ ਮਰਨ ਵਰਤ ਸ਼ੁਰੂ ਕਰ ਰਹੇ ਹਾਂ, ਉਹਨੂੰ ਆਪਾਂ ਇੱਕੇ ਤਰੀਕੇ ਸਰਕਾਰ ਤੇ ਦਬਾਅ ਬਣਾ ਕੇ ਉਹ ਸਾਰਾ ਕੁਝ ਲੈ ਸਕੀਏ ਜਿਹੜਾ ਆਪਾਂ ਨੂੰ ਪਿਛਲੇ 13 ਸਾਲਾਂ 'ਚ ਨਹੀਂ ਮਿਲਿਆ। ਸਾਨੂੰ ਤੁਹਾਡੇ ਭਰੋਸੇ ਦੀ ਲੋੜ ਹੈ, ਸਿਰਫ ਤੁਹਾਡੇ ਜਜ਼ਬੇ ਦੀ ਲੋੜ ਨਹੀਂ, ਸਿਰਫ ਭਰੋਸੇ ਦੀ ਲੋੜ ਹੈ ਕਿ ਆਪਾਂ ਲੜਨਾ ਕਿਵੇਂ ਹੈ। ਅਸੀਂ ਪਲਾਨ ਕਰ ਸਕੀਏ ਕਿ ਸਾਡੇ ਕੋਲੇ 1000 ਸਾਥੀ ਹੈ, 500 ਸਾਥੀ ਹੈ, 1500 ਸਾਥੀ ਹੈ, ਭਰਾਤਰੀ ਜਥੇਬੰਦੀ ਦਾ ਸਾਥ ਹੈ, ਇਹਨੂੰ ਕਿਵੇਂ ਵਰਤਿਆ ਜਾਵੇ। ਆਪਾਂ ਤੈਸ਼ 'ਚ ਆ ਕੇ ਕੋਈ ਇਹੋ ਜਿਹਾ ਕਦਮ ਨਾ ਚੱਕ ਦਈਏ। ਕੁਝ ਸਾਥੀ, ਇੱਕ ਵਾਰੀ ਘਟਨਾ ਹੋਣ ਲੱਗੀ ਸੀ, ਕੁਝ ਪੱਥਰਬਾਜ਼ੀ ਦੇ ਵੀ ਆਸਾਰ ਸੀਗੇ, ਪਰ ਯਾਦ ਰੱਖੋ, ਜੇ ਪੱਥਰ ਵੱਜ ਗਿਆ ਕਿਸੇ ਦੇ, ਆਪਣੀ ਮੁਹਿੰਮ ਖਤਰੇ 'ਚ ਹੈ। ਮੈਂ ਪਹਿਲਾਂ ਹੀ ਕਿਹਾ, ਇਹ ਲੜਾਈ ਪੱਥਰ ਮਾਰ ਕੇ ਨਹੀਂ, ਡੰਡੇ ਖਾ ਕੇ ਲੜੀ ਜਾਣੀ ਹੈ। ਤਾਂ ਸਾਰੇ ਸਾਥੀ ਸਮਝਦਾਰੀ ਨਾਲ ਕੰਮ ਲਈਓ। ਲੋੜ ਪਈ ਤਾਂ ਬੈਰੀਅਰ ਤੋੜਾਂਗੇ, ਲੋੜ ਪਈ ਤਾਂ ਉਹਦੇ ਘਰੇ ਵੀ ਜਾਵਾਂਗੇ, ਲੋੜ ਪਈ ਤਾਂ ਉਹਦੇ ਪੱਕਾ ਮੋਰਚਾ ਵੀ ਲਾਵਾਂਗੇ, ਲੋੜ ਪਈ ਤਾਂ ਸੰਗਰੂਰ ਮੋਰਚਾ ਉੱਥੋਂ ਚਲਾਵਾਂਗੇ। ਸਾਰੇ ਸਾਥੀ ਆਪਦੀ ਸਮਰੱਥਾ, ਆਪਦੇ ਸੰਘਰਸ਼ ਨੂੰ ਲੜਨ ਦੀ ਥੋੜ੍ਹੀ ਆਪਦੀ ਸਮਰੱਥਾ ਵਧਾਓ। ਚੰਗਾ ਲੱਗਿਆ, ਸਾਰੇ ਸਾਥੀ ਬਹੁਤ ਵੱਡੀ ਗਿਣਤੀ 'ਚ ਆਏ ਹੈ, ਸਾਰੇ ਸਾਥੀ ਬਹੁਤ ਡਿਸਿਪਲਿਨ 'ਚ ਬੈਠੇ ਹੈਗੇ। ਡਿਸਿਪਲਿਨ, ਮਿਹਨਤ, ਕੰਟੀਨਿਊ ਸੰਘਰਸ਼ ਅਤੇ ਲਗਾਤਾਰ ਜ਼ਿਲ੍ਹਿਆਂ ਵਿੱਚ ਸਾਥੀਆਂ ਦੁਆਰਾ ਡੀਸੀ, ਡੀਓ ਦਫ਼ਤਰ ਨੂੰ ਮੰਗ ਪੱਤਰ ਦਿੱਤੇ ਜਾਣੇ, ਉੱਥੇ ਐਕਸ਼ਨ ਕਰਨੇ, ਇਹ ਆਪਣੇ ਸੰਘਰਸ਼ ਦੀ ਜ਼ਰੂਰਤ ਹੈ। ਇਹ ਸੰਘਰਸ਼ ਦੀਆਂ ਜ਼ਰੂਰਤਾਂ ਆਪਾਂ ਪੂਰੀਆਂ ਕਰ ਚੁੱਕੇ ਹਾਂ। ਬਸ ਇਹ ਸੰਘਰਸ਼ ਦੀਆਂ ਜ਼ਰੂਰਤਾਂ ਸਾਨੂੰ ਲਗਾਤਾਰ ਵਰਤਣ ਦੀ ਆਗਿਆ ਦਿਓ। ਹਰੇਕ ਵਾਰ ਨਿੱਕੇ ਜਿਹੇ ਸਵਾਲ ਤੇ ਸਵਾਲ ਨਾ ਚੱਕ ਲਿਆ ਕਰੋ ਵੀ ਆਹ ਕਿਉਂ ਕੀਤਾ ਗਿਆ, ਉਹ ਕਿਉਂ ਕੀਤਾ ਗਿਆ। ਕਈ ਵਾਰੀ ਆਪਾਂ ਆਪਦੇ ਜ਼ਿਲ੍ਹੇ 'ਚ, ਆਪਦੇ ਬਲਾਕ 'ਚ ਬੈਠੇ ਸੋਚ ਰਹੇ ਹੁੰਦੇ ਆ ਗਲਤ ਹੈਗਾ, ਪਰ ਉਹਦੇ ਕਈ ਕਾਰਨ ਹੁੰਦੇ ਹੈਗੇ। ਪਿਛਲੇ ਦਿਨਾਂ 'ਚ ਕੋਈ ਫੈਸਲੇ ਲਿੱਤੇ ਗਏ ਸੀ, ਆਹ ਸਾਰੀ ਹਜ਼ਾਰਾਂ ਦੀ ਗਿਣਤੀ ਉਸ ਫੈਸਲੇ ਦਾ ਨਤੀਜਾ ਹੈ।
ਪਰ ਆਪਾਂ ਅੱਖਾਂ ਬੰਦ ਕਰਕੇ ਕਹਿੰਦੇ ਆਹ ਗਲਤ ਹੈ, ਉਹ ਗਲਤ ਹੈ, ਪਰ ਜਦੋਂ ਲੀਡਰਸ਼ਿਪ ਮੰਨ ਲਿਆ, ਫਿਰ ਥੋੜਾ ਲੀਡਰਸ਼ਿਪ ਤੇ ਭਰੋਸਾ ਵੀ ਰੱਖੋ। ਇਸ ਕਰਕੇ ਸਬਰ ਨਾਲ, ਜਜ਼ਬੇ ਨਾਲ, ਜਨੂਨ ਨਾਲ ਆਪਾਂ ਆਪਦੇ ਹੱਕ ਲੈ ਕੇ ਜਾਵਾਂਗੇ, ਡੀਏ ਵੀ ਲਵਾਂਗੇ, ਛੇਵਾਂ ਪੇ ਕਮਿਸ਼ਨ ਵੀ ਲਵਾਂਗੇ ਅਤੇ ਪੰਜਾਬ ਸਿਵਲ ਸਰਵਿਸ ਲਾਗੂ ਕਰਾਉਂਦੇ ਹੋਏ ਸਿੱਖਿਆ ਵਿਭਾਗ 'ਚ ਮਰਜ ਵੀ ਹੋਵਾਂਗੇ। ਤੇ ਸੰਗਰੂਰ ਮੋਰਚਾ ਆਪਾਂ ਉਦੋਂ ਤੱਕ ਚਲਾਵਾਂਗੇ, ਸੰਘਰਸ਼ ਕਮੇਟੀ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਸਿੱਖਿਆ ਵਿਭਾਗ 'ਚ ਮਰਜ ਨਹੀਂ ਆਉਂਦੇ ਸਾਰੇ ਲਾਭਾਂ ਸਮੇਤ। ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਸਾਰੇ।